ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਵਾਹਿਗੁਰੂ ਨੇ ਬਹੁਤ ਕਿਰਪਾ ਕੀਤੀ ਆ ਤੇ ਅੱਜ ਆਪਾਂ ਚੱਲੇ ਆ ਪਾਕਿਸਤਾਨ ਗੁਰਧਾਮਾਂ ਦੀ ਯਾਤਰਾ ਤੇ। ਸਿੱਖ ਰਾਜ ਦੀਆਂ ਸਾਰੀਆਂ ਚੀਜ਼ਾਂ ਦਿਖਾਵਾਂਗੇ ਤੁਹਾਨੂੰ ਉੱਥੇ ਜਾ ਕੇ। ਪੂਰੇ ਪਾਕਿਸਤਾਨ ਦਾ ਟੂਰ ਕਰਨ ਜਾ ਰਹੇ ਆ ਤੇ ਅੱਜ ਆਪਾਂ ਨੂੰ ਆਪਣੇ ਭਰਾ ਛੱਡਣ ਆਏ ਆ ਤੇ ਇਸ ਟਾਈਮ ਆਪਾਂ ਅਟਾਰੀ ਬਾਰਡਰ ਤੇ ਆ। ਇੱਥੋਂ ਐਂਟਰੀ ਕਰਾਂਗੇ, ਵਾਹਗਾ ਬਾਰਡਰ ਜਾਵਾਂਗੇ ਤੇ ਉਹਦੇ ਨਾਲ ਨਾਲ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਜਾਵਾਂਗੇ, ਜੁੜੇ ਰਹੋ। ਤੇ ਆਪਣਾ ਪਾਕਿਸਤਾਨ ਦਾ ਟੂਰ ਆ ਪੂਰਾ ਪ੍ਰੋਪਰ ਪੂਰਾ ਟੂਰ ਦਿਖਾਵਾਂਗੇ ਤੁਹਾਨੂੰ, ਪੂਰਾ ਪਾਕਿਸਤਾਨ ਦਿਖਾਵਾਂਗੇ। ਤੇ ਜਾ ਰਹੇ ਹਾਂ, ਖੁੱਲ੍ਹੇ ਟਾਈਮ ਲਈ ਚੱਲੇ ਹਾਂ ਤੇ ਤੁਹਾਨੂੰ ਸਿੱਖ ਰਾਜ ਦੀਆਂ ਸਾਰੀਆਂ ਉਹ ਨਿਸ਼ਾਨੀਆਂ ਦਿਖਾਵਾਂਗੇ, ਗੁਰਧਾਮਾਂ ਦੇ ਦਰਸ਼ਨ ਕਰਵਾਵਾਂਗੇ, Lahor ਸ਼ਹਿਰ, ਇਸਲਾਮਾਬਾਦ, ਪਿਸ਼ਾਵਰ, ਆਪਾਂ ਹਰੀ ਸਿੰਘ ਨਲੂਆ ਜੀ ਦੇ ਇਤਿਹਾਸ ਬਾਰੇ ਜਾਣਾਂਗੇ, ਬਹੁਤ ਕੁਛ ਆ ਉੱਥੇ ਆਪਣਾ ਤੇ ਸਾਰੇ ਦਰਸ਼ਨ ਕਰਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਇੱਧਰ ਸਾਹਮਣੇ, ਇੱਥੋਂ ਆਪਾਂ ਐਂਟਰੀ ਕਰਾਂਗੇ ਤੇ ਮਿਲਦੇ ਹਾਂ ਹੁਣ ਭਰਾਵਾਂ ਨੂੰ। ਚਲੋ ਸਹੀ ਆ ਸਾਹਿਬ ਜੀ, ਤੇ ਇਹ ਆਪਣੇ ਸਾਹਿਬ ਨੇ ਆਏ ਹੀ ਛੱਡਣ, ਧੰਨਵਾਦ ਬਹੁਤ ਬਹੁਤ ਮੇਰੇ ਭਰਾਵਾਂ ਦਾ ਤੇ ਮਿਲਦੇ ਹਾਂ ਜਲਦੀ। ਇੱਥੋਂ ਕਰਾਂਗੇ ਐਂਟਰੀ ਹੁਣ। ਓਕੇ ਸਾਹਿਬ, ਫਿਰ ਮਿਲਦੇ। ਲਓ ਜੀ, ਜਾ ਰਹੇ ਹਾਂ ਹੁਣ ਆਪਾਂ, ਇਮੀਗ੍ਰੇਸ਼ਨ ਕਰਾਵਾਂਗੇ ਇੱਥੋਂ। ਉੱਥੋਂ BSF ਨਾਲ ਚੈਕਿੰਗ ਕੀਤੀ ਆ, ਚੈਕਿੰਗ ਕਰਕੇ ਹੁਣ ਪਾਸਪੋਰਟ ਨੰਬਰ ਲਿਖਾ ਕੇ, ਨਾਮ ਲਿਖਾ ਕੇ, ਐਡਰੈਸ ਲਿਖਾ ਕੇ ਹੁਣ ਆਪਾਂ ਇੱਥੋਂ ਐਂਟਰੀ ਕਰਾਂਗੇ।
I love you.
ਹੁਣ ਆਪਾਂ ਜਾ ਰਹੇ ਹਾਂ ਇੱਥੋਂ ਬੱਸ ਦੇ ਵਿੱਚ।
ਸਰੀਰ ਦਾ ਕੰਮ ਹੀ ਨਹੀਂ ਕਰਨ ਡਿਆ ਅੱਜ।
ਤੇ ਬੱਸ ਦੇ ਵਿੱਚ ਇਹ ਹੁਣ ਤੁਹਾਨੂੰ ਜ਼ੀਰੋ ਲਾਈਨ ਤੱਕ ਛੱਡ ਕੇ ਆਉਣਗੇ, ਅਟਾਰੀ ਬਾਰਡਰ ਤੋਂ ਵਾਹਗਾ ਬਾਰਡਰ ਤੱਕ।
ਹੈਂ? ਸਵੇਰੇ ਸਵੇਰੇ ਤਾਂ ਠੀਕ ਜਿਹਾ ਸੀ ਵਾਵਾ।
ਤੇ ਹੁਣ ਅੱਗੇ ਸਾਰੀ ਅੱਗੇ ਕਹਿੰਦਾ ਇਮੀਗ੍ਰੇਸ਼ਨ ਸਾਰੀ ਹੋ ਗਈ ਆ, ਹੁਣ ਆਪਾਂ ਜਾਵਾਂਗੇ ਸਿੱਧਾ ਵਾਹਗਾ ਕ੍ਰੋਸ ਕਰਾਂਗੇ।
ਹੈਂ? ਸਰੀਰ ਨੂੰ
ਹੁਣ ਪਾਕਿਸਤਾਨ ਵਾਲੀ ਸਾਈਡ ਇਮੀਗ੍ਰੇਸ਼ਨ ਹੋਊਗੀ। ਤੇ ਆਹ ਸਾਰੇ ਜਿਹੜੇ ਜਾ ਰਹੇ ਆ ਇਹ ਜ਼ੀਰੋ ਲਾਈਨ ਤੇ ਵਾਹਗਾ ਬਾਰਡਰ ਤੇ ਪਰੇਡ ਵੇਖਣ ਜਾ ਰਹੇ ਆ ਅਟਾਰੀ ਬਾਰਡਰ ਤੇ ਸਾਰੇ ਜਿੰਨੇ ਵੀ ਆ।
ਉਹ ਸਮਝਾਈ ਡੈਣੀ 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 ਲੱਗਦਾ ਨਾ ਡੈਣੀ।
ਤੇ ਆਪਾਂ ਵੀ ਹੁਣ ਆਪਾਂ ਨੂੰ ਇਹ ਸਪੈਸ਼ਲ ਬੱਸ ਦੇ ਵਿੱਚ ਲੈ ਕੇ ਆਏ, ਆਪਾਂ ਲੇਟ ਹੋ ਗਏ ਆ ਤੇ ਉਹਦੇ ਕਰਕੇ ਇਹਨਾਂ ਨੇ
ਉਹ ਬੱਲੇ ਤੇਰੇ ਪੰਪ ਦੇ ਆਪੇ ਬੜਾ ਵਧੀਆ ਬਣਾਇਆ ਗਾਂ ਵੜਦਾ ਆਉਂਦਾ ਏ।
ਤੇ ਇਹਨਾਂ ਦਾ ਧੰਨਵਾਦ ਜਿਹੜੇ ਜਿਹੜੇ ਸਰਦਾਰ ਸਾਹਿਬ ਆ, ਇਹਨਾਂ ਨੇ ਮਿੰਟ ਤਿਆਰੀ ਚੱਲ ਰਹੀ ਹੈ ਪਰੇਡ ਦੀ।
I love you. Side में, साइड में। ਜਹਾ ਨਾ ਜਹਾ। ਆ ਜਾ ਵੀਰ ਓਏ, ਗੇਟ ਬੰਦ ਹੋਣ ਵਾਲਾ ਈ, ਭੱਜਾ ਹੀ ਜਾ।
ਤੇ ਉਹ ਤਰਫ ਪਾਕਿਸਤਾਨ ਦੇ ਵਾਲੇ ਆ, ਇੱਧਰ ਇੰਡੀਆ ਵਾਲੇ। ਤੇ ਆਪਾਂ ਹੁਣ ਪਾਕਿਸਤਾਨ ਵਾਲੀ ਸਾਈਡ ਆ ਗਏ ਆ, ਉਸ ਤਰਫ ਇੰਡੀਆ ਨਾ, ਇੱਧਰ ਪਾਕਿਸਤਾਨ। ਬਹੁਤ ਵਧੀਆ ਲੱਗਾ ਇੱਥੇ ਆਣ ਕੇ ਤੇ ਬਹੁਤ ਮਜ਼ਾ। ਤੇ ਇੱਥੇ ਹੁਣ ਪਰੇਡ ਚੱਲਣੀ ਆ, ਉਹਦੇ ਕਰਕੇ ਪਿੱਛੇ ਲੱਗੇ ਹੋਏ ਆ। ਤੇ ਹੁਣ ਆਪਾਂ ਚੱਲੇ ਆ ਜੀ, ਇੱਥੋਂ ਐਂਟਰੀ ਕਰਦੇ ਆ। ਤੇ ਇਹ ਬਾਰਡਰ ਆ, ਬਾਰਡਰ ਏਰੀਆ ਤੇ ਉਸ ਤਰਫ ਆਪਣੇ BSF India ਦੇ ਜਵਾਨ, ਹੁਣ ਪਰੇਡ ਹੋਣੀ ਆ। ਤੇ Faisalabad ਆਪਣਾ ਹੋਟਲ ਆ ਅੱਜ, ਤੇ Faisalabad ਅੱਜ ਸਟੇ ਕਰਾਂਗੇ। ਉੱਥੇ ਫੰਕਸ਼ਨ ਆ ਲੋਹੜੀ ਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਪਣੇ ਇੰਡੀਆ 'ਚ 13 ਨੂੰ ਆ, ਇਹਨਾਂ ਨੇ 11 ਦਾ ਰੱਖਿਆ ਹੋਇਆ। ਤੇ ਮੈਂ ਥੋੜ੍ਹਾ ਇਸ ਕਰਕੇ ਵੀ ਥੋੜ੍ਹਾ ਲੇਟ ਹੋ ਗਿਆ, ਨਹੀਂ ਤਾਂ ਮੈਂ ਕੱਲ੍ਹ ਆ ਜਾਣਾ ਸੀ। ਤੇ ਹੁਣ ਜਾ ਕੇ ਦੇਖਦੇ ਆ ਮਾਹੌਲ ਚਾਲ ਕੀ, ਇਹ ਲੋਹੜੀ ਕਿੱਦਾਂ ਸੈਲੀਬ੍ਰੇਟ ਕਰਦੇ ਆ, ਕਿਸ ਤਰ੍ਹਾਂ ਕਰਦੇ ਆ। ਅੱਗੇ ਭਾਈ ਸਾਹਿਬ ਸਾਨੂੰ ਆਏ ਆ ਲੈਣ, ਤੇ ਉਹਨਾਂ ਦਾ ਗੱਡੀ ਦਾ ਨੰਬਰ ਦੇ ਕੇ ਉਹਨਾਂ ਦੀ ਗੱਡੀ ਅੰਦਰ ਮੰਗਵਾਵਾਂਗੇ, ਕਿਉਂਕਿ ਜ਼ੀਰੋ ਲਾਈਨ ਤੇ ਜਾ ਰਹੇ ਆ ਆਪਾਂ ਹੁਣ। ਪਰ ਹੁਣ ਆਪਾਂ ਹੈ ਪਾਕਿਸਤਾਨ ਵਾਲੀ ਸਾਈਡ ਆ। ਤੇ ਅੱਜ ਪਰੇਡ ਦਾ ਟਾਈਮ ਹੋ ਗਿਆ ਸ਼ਾਮ ਦਾ, ਇਸ ਗੱਲ ਕਰਕੇ ਬਹੁਤ ਰੌਣਕਾਂ ਲੱਗੀਆਂ ਇੱਥੇ। ਇਹ ਸਟੇਡੀਅਮ ਨਵਾਂ ਬਣ ਰਿਹਾ,
ਨਵਾਂ ਬਣਾ ਦੇਵਾਂਗੇ ਸਾਲ ਨੂੰ, ਵੇਖੇਗਾ ਤੂੰ,
ਇਸ ਕਦੋਂ ਤੱਕ ਹੋ ਜਾਊਗਾ?
ਸਾਲ ਤੱਕ ਹੋ ਜਾਏਗਾ।
ਬਹੁਤ ਰੌਣਕਾਂ ਲੱਗਦੀਆਂ ਨੇ ਇੱਥੇ।
ਮੈਂ ਨਾ ਵੇਖੀ ਜਾ ਤੂੰ।
ਕਿੰਨੇ ਟਾਈਮ ਤੋਂ ਇੱਥੇ ਤੁਸੀਂ ਕੰਮ ਕਰਦੇ ਆ?
ਸਾਨੂੰ ਹੋ ਗਏ 30 ਸਾਲ।
30 ਸਾਲ ਤੋਂ ਇਹੀ ਕੰਮ ਕਰਦੇ ਆ?
ਇਹੋ ਹੀ ਕਰੀ ਜਾਂਦੇ ਆ।
ਸਹੀ। ਠੀਕ ਹੈ। ਚਲੋ ਜੀ, ਇਹ ਪਰੇਡ ਵੇਖਣ ਆ ਰਹੇ ਆ ਸਾਰੇ,
ਆਹੋ,
ਜਿੰਨੇ ਵੀ ਆ ਰਹੇ ਆ ਸਾਰੇ, ਜਿਹੜੀ ਹੁਣ ਪਰੇਡ ਹੋਣੀ ਆ ਬਾਗਾ ਬਾਰਡਰ ਤੇ।
ਇਹ ਪਾਕਿਸਤਾਨ ਵਾਲੇ ਬੰਨੇ ਆ।
ਹਾਂਜੀ, ਲਓ ਜੀ, ਫਾਈਨਲੀ ਬਹੁਤ ਸ਼ੁਕਰ ਪਰਮਾਤਮਾ ਦਾ, ਸੁਪਨਾ ਸੀ ਇਹ ਦੇਸ਼ ਵੇਖਣ ਦਾ ਤੇ ਮਹਾਰਾਜ ਨੇ ਪੂਰਾ ਕੀਤਾ ਆਪਣਾ ਸੁਪਨਾ। ਤੇ ਹੁਣ ਆਪਾਂ ਕੀ ਕਹਿੰਦੇ ਜਾਵਾਂਗੇ, ਆਪਾਂ ਨੂੰ ਵੀਰ ਆਪਣੇ ਉਡੀਕ ਰਹੇ ਆ, ਦੋ ਤਿੰਨ ਅੱਗੇ ਆਏ ਹੋਏ ਆ। ਤੇ ਪਹਿਲਾਂ ਤਾਂ ਇਹ ਦੇਖਣਾ ਪੈਣਾ। ਹਾਂਜੀ ਹਾਂਜੀ, ਤੇ ਉਹਨਾਂ ਨੂੰ ਫੋਨ ਕਰਵਾਉਣਾ ਪੈਣਾ ਗੱਡੀ ਦਾ ਨੰਬਰ ਦੇ ਕੇ।
ਨੰਬਰ ਹੈ ਗੱਡੀ ਦਾ?
ਹੈਗਾ ਹੈਗਾ। ਤੇ ਫਾਈਨਲੀ ਜੀ ਪਾਕਿਸਤਾਨ ਵਾਲੀ ਸਾਈਡ ਤੋਂ ਇਮੀਗ੍ਰੇਸ਼ਨ ਕਰਵਾ ਕੇ, ਇਮੀਗ੍ਰੇਸ਼ਨ ਬਿਊਰੋ ਹੀ ਇਹਨਾਂ ਦਾ, ਤੇ ਕਰਵਾ ਕੇ ਹੁਣ ਪਹੁੰਚੇ ਆ। ਤੇ ਅੱਗੋਂ ਆਪਣੇ ਭਾਈ ਜਾਨ ਆਏ ਨੇ ਲੈਣ।
ਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਵਾਲੇਕਮ ਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਜੀ?
ਬਸ ਤੁਸੀਂ ਸੁਣਾਓ ਮਨਦੀਪ ਭਾਈ, ਕੈਸੀ ਤਬੀਅਤ ਹੈ? ਕੋਈ ਪਰੇਸ਼ਾਨੀ ਕੋਈ?
ਆ ਮੁੰਡਾ ਆ ਗਿਆ ਏ।
ਨਹੀਂ ਨਹੀਂ, ਬਹੁਤ ਵਧੀਆ। ਤੇ
ਆ
ਪਰੇਸ਼ਾਨੀ ਕਾਹਦੀ?
ਬਹੁਤ ਵੇਟ ਕਰਵਾਇਆ ਤੁਹਾਨੂੰ, ਉਹਦੇ ਲਈ ਸੌਰੀ।
ਪਰੇਸ਼ਾਨੀ ਨਹੀਂ ਹੋਣ ਦਿੱਤੀ।
ਭਾਜੀ ਬਹੁਤ ਟਾਈਮ ਤੋਂ ਆਪਣੀ ਵੇਟ ਕਰ ਰਹੇ ਸੀ ਤੇ ਥੋੜਾ ਸਾਡੇ ਟ੍ਰੈਫਿਕ ਕਰਕੇ।
ਚਲੋ ਜੀ, ਗੱਡੀ ਕਿੱਥੇ ਆ? ਲੈ
ਹੁਣ ਬੰਦਾ ਡਰਾਈਵਰ ਥੱਕ ਗਿਆ, ਬਹਿ ਬਹਿ।
ਚੱਲ ਬਾਹਰ ਗੱਡੀ।
ਹਾਂ, ਗੱਡੀ ਬਾਹਰ ਹੈ।
ਬਾਬੇ ਨੂੰ ਰਾਜੀ ਕਰ ਦਵੀਂ।
ਕਰ ਲਾਂਗਾ
ਪਛਾਣਿਆ ਮੈਨੂੰ?
ਕਰਦਾ ਜੀ, ਮੈਂ ਪਛਾਣ ਲਿਆ ਬਾਬੇ,
ਆ ਜਾ,
ਉਹ ਨਹੀਂ ਪਛਾਣਿਆ ਤੂੰ?
ਉਹ ਪਛਾਣ ਲਿਆ ਜੀ।
ਕਿਆ ਬਾਤ ਹੈ। ਹੁਣ ਬਾਬੇ ਦਾ ਹਾਂ, ਸਾਨੂੰ ਕੋਈ ਦੇ ਦੇ ਚਾਹ ਪਾਣੀ
ਠੀਕ ਠਾਕ ਹੋ? ਸਾਡੇ ਹੀ ਬਾਬੇ ਆ ਸਾਰੇ ਕੇ। ਹੂੰ, ਕੋਈ ਨੀ, ਕੋਈ ਨੀ, ਕਰਦੇ ਬਾਅਦ ਬਾਬੇ ਨਾਲ
ਆ ਜਾ ਵੀਰ।
ਕਰ ਲੈ ਹੁਣੇ ਮੈਂ।
ਕਰ ਲਈ।
ਹਾਂ,
ਹੋਰ ਮਨਦੀਪ?
ਹੋਰ ਵਧੀਆ। ਇੱਧਰ ਤਾਹਿਰ ਵੀਰ ਜੀ ਆਏ ਆ ਲੈਣ, ਤੇ ਕਾਫੀ ਟਾਈਮ ਤੋਂ, ਮੇਰੇ ਖਿਆਲ ਨਾਲ ਘੱਟੋ ਘੱਟ ਨਹੀਂ 3-4 ਘੰਟੇ ਤੋਂ ਇਹ ਵੇਟ ਕਰ ਰਹੇ ਆ।
ਤਸਵੀਰ ਵਾਲਾ ਅੱਲਾ ਰਾਜੀ ਰਾ ਤਸਵੀਰ
ਸਾਡੇ ਅੰਮ੍ਰਿਤਸਰ ਟ੍ਰੈਫਿਕ ਬਹੁਤ ਜ਼ਿਆਦਾ ਸੀ ਭਾਜੀ ਅੱਜ।
ਹਲਕਾ
ਅੱਛਾ ਅੱਛਾ,
ਉੱਥੇ ਹੋਇਆ ਫੌਜੀਆਂ ਦੀ ਗੱਡੀ ਦਾ ਇੱਕ ਐਕਸੀਡੈਂਟ,
ਇੱਥੇ ਗੱਲ ਸੇ ਕੰਨ ਵੇਖ ਲਾ। ਹੈਂ,
ਓ ਹੋ ਹੋ।
ਤੇ ਉਹਦੇ ਨਾਲ ਸਾਰਾ ਰਾਹ ਹੀ ਬਲੌਕ ਕੀਤਾ।
ਉਹ ਫਿਰ ਮੈਂ ਜਾਵਾਂ।
ਅੱਛਾ, ਮਜ਼ੇਦਾਰੀ ਦੀ ਗੱਲ ਸੁਣੋ, ਮਨਦੀਪ ਨਾਮ ਦੇ ਦੋ ਬੰਦੇ ਆਏ ਨੇ।
ਮੈਂ ਹਾਂ, ਮੈਨੂੰ ਉਹਨਾਂ ਨਾਲ ਪਹਿਲਾਂ ਮੈਂ ਤਾਇਆ ਮੈਂ ਮਿਲਦਾ ਤੈਨੂੰ ਹੁਣੇ ਮਿਲਦਾ ਆ ਕੇ ਪੱਕਾ।
ਉਹਦੇ ਗੱਲ ਸੁਣ ਤੇ ਲੈ, ਉਹ ਗੱਲ ਸੁਣ, ਪੁਰਾਣਾ ਜੀ ਆ ਤੂੰ ਮੇਰਾ।
ਹਾਂ ਹਾਂਜੀ, ਉਹ ਸੇਮ ਉਹੀ ਮੈਨੂੰ ਅੰਦਰ ਉਹੀ ਪੁੱਛ ਰਹੇ।
ਇੱਕ ਤੁਸੀਂ ਆਏ ਜੇ ਤੇ ਇੱਕ ਤੁਹਾਡੇ ਤੋਂ ਪਹਿਲੇ ਮਨਦੀਪ ਆਇਆ। ਦੋਵੇਂ ਸੇਮ ਨੈਸ਼ਨੈਲਿਟੀ ਦੇ ਨੇ ਦੋਵੇਂ, ਉਹ ਦੋਵੇਂ। ਤੇ ਮੈਂ ਉਹ ਬੜਾ ਪਰੇਸ਼ਾਨ ਜਦੋਂ ਉਹਨੇ ਮੈਨੂੰ ਕਿਹਾ ਨਾ ਨਵੀਦ ਲੈ ਗਿਆ, ਮੈਂ ਕਿਹਾ ਨਵੀਦ ਕਿਵੇਂ ਲੈ ਜਾ ਸਕਦਾ, ਮੈਂ ਤਾਂ ਸਵੇਰ ਦਾ ਇੰਤਜ਼ਾਰ ਕਰ ਰਿਹਾ ਉਹਨਾਂ ਦਾ।
ਤੇ ਉਹ ਫਿਰ ਉਹਨਾਂ ਕਿਹਾ ਕਿ ਜਦੋਂ ਮੈਂ ਤੁਹਾਡੇ ਨੰਬਰ ਤੇ ਮਿਲਾ ਰਿਹਾ ਸੀ ਨਾ, ਤੁਹਾਡਾ ਨੰਬਰ ਨਹੀਂ ਮਿਲ ਰਿਹਾ ਸੀ। ਫਿਰ ਮੈਨੂੰ ਲੱਗਾ ਕਿ ਤੁਸੀਂ ਹਜੇ ਉਸ ਸਾਈਡ ਤੋਂ ਇੱਧਰ ਆ ਰਹੇ ਜੇ, ਤਾਂ ਕਰਕੇ ਤੁਹਾਡੇ ਹੁਣ ਸਿਗਨਲ ਜਿਹੜੇ ਨੇ ਚਲੇ ਗਏ ਨੇ।
ਹਾਂਜੀ ਹਾਂਜੀ, ਉਹਦੇ ਕਰਕੇ ਹੀ ਅੱਛਾ।
ਬੰਦ ਕਰਦਾ।
ਤੇ ਚਲੋ ਹੁਣ ਫਾਈਨਲੀ ਆਪਣਾ ਸੁਪਨਾ ਪੂਰਾ ਹੋ ਗਿਆ ਜੀ, ਪਾਕਿਸਤਾਨ ਦੇ ਵਿੱਚ ਪੈਰ ਰੱਖ ਲਿਆ।
ਬੱਲੇ ਵੀ ਬੱਲੇ ਕਹਿੰਦੇ ਮੈਂ ਚੱਲਿਆ ਹੁਣ। ਤੂੰ ਤਾਂ ਆਪਣਾ ਪੁਰਾਣਾ ਪ੍ਰੋਟੋਕੋਲ ਯਾਰ ਕੇ।
ਤੇ ਇੱਧਰ ਵੀ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਕੰਮ ਚੱਲ ਰਿਹਾ ਸਟੇਡੀਅਮ ਦਾ।
ਬਣਾ ਰਹੇ ਆ ਜੀ ਵੱਡਾ ਸਟੇਡੀਅਮ ਇਨਸ਼ਾਅੱਲਾ।
ਲੈ ਤਾਇਆ ਕਹਿੰਦਾ ਤੈਨੂੰ ਮੈਂ ਗੱਡੀ 'ਚ ਬਿਠਾ ਕੇ ਆਉਣਾ, ਉੱਦਾਂ ਨਹੀਂ ਹੈਂ, ਉੱਦਾਂ ਨਹੀਂ ਜਾਣਾ।
ਮੈਂ ਤੈਨੂੰ ਛੱਡਦਾ ਨਹੀਂ, ਮੈਂ ਤੈਨੂੰ ਭਾਵੇਂ Lahor ਤੱਕ ਜਾਣਾ ਪਵੇ।
ਆਏ ਹਾਏ ਤਾਇਆ, ਇਹੀ ਪਿਆਰ ਤੁਹਾਡਾ ਇੱਧਰ ਨੂੰ ਖਿੱਚ ਲਿਆਇਆ ਸਾਨੂੰ।
ਕੋਈ ਬਾਤ ਨਹੀਂ। ਉਹ ਬੇਟਾ ਪੈਸਾ ਨਹੀਂ ਸਭ ਕੁਛ ਹੁੰਦਾ, ਮੁਹੱਬਤ ਇਹੋ ਹੁੰਦੀ ਆ, ਇਨਸਾਨ ਨਾਲ ਅਖਲਾਕ ਨਾਲ ਪੇਸ਼ ਆਓ ਬਸ।
ਸਹੀ ਗੱਲ ਹੈ ਜੀ, ਸਹੀ ਗੱਲ ਆ। ਤੇ
ਪੈਸਾ ਤੇ 10,000 ਲੈ ਲਾਂਗੇ, ਰਾਤ ਨੂੰ ਮੁੱਕ ਜਾਣਾ। ਜਿਹੜਾ ਅੱਛਾ ਬੋਲਿਆ ਨਾ ਉਹ ਤੈਨੂੰ ਯਾਦ ਰਹਿਣਾ, ਉਹ ਇਟਲੀ ਵੀ ਯਾਦ ਆਏਗਾ ਵੀ ਬਾਬਾ ਮੈਨੂੰ ਲਿਆ ਸੀ।
ਬਸ ਜੀ ਬਸ, ਸਹੀ ਗੱਲ ਆ ਬਾਬਾ। ਤੇ ਇਹ ਜਿੰਨੇ ਵੀ
ਸਾਡੀ 30 ਸਾਲ ਸਰਵਿਸ ਹੋ ਗਈ ਇੱਥੇ, ਅੱਲਾ ਦੀ ਮਿਹਰਬਾਨੀ, ਕਦੀ ਲਾਮਾ ਨਹੀਂ ਆਇਆ ਤੇ ਅੱਜ ਤੱਕ ਕਾਰਡ ਨਹੀਂ ਕਿਸੇ ਨੇ ਲਿਆ।
ਤਾਇਆ ਤੈਨੂੰ ਮੈਂ ਉਹਦਾ ਬੈਗ ਚੱਕਣ ਨਹੀਂ ਦੇਣਾ, ਇਹ ਤੇਰਾ ਸਿਰਫ ਕੰਮ ਹੀ ਆ, ਤੇਰਾ ਕਰਮ ਆ।
ਅੱਛਾ ਜੀ, ਚਲੋ ਮਿਹਰਬਾਨੀ।
ਸਤਿ ਸ੍ਰੀ ਅਕਾਲ ਜੀ। ਤੇ ਹੁਣ ਪਹੁੰਚ ਗਏ ਆ ਫਾਈਨਲੀ। ਤੇ ਹੁਣ ਆਪਾਂ ਇੱਧਰੋਂ Lahor ਆਏ, ਕਿਹੜੇ ਵੇ ਤੋਂ ਜਾਵਾਂਗੇ ਭਾਜੀ ਆਪਾਂ ਹੁਣ?
ਅਸੀਂ ਇਨਸ਼ਾਅੱਲਾ ਜੇ ਮੋਟਰਵੇ ਓਪਨ ਹੋਇਆ ਤਾਂ ਮੋਟਰਵੇ ਤੋਂ, ਨਹੀਂ ਤੇ ਫਿਰ ਜੀਟੀ ਰੋਡ ਤੋਂ।
ਬਾਰਡਰ ਸਾਲਾ ਨੂੰ ਕਿ ਛੇਤੀ ਹੈ।
ਠੀਕ ਆ ਜੀ। ਤੇ ਪਹਿਲਾਂ ਆਪਾਂ Lahor ਜਾਵਾਂਗੇ, Lahor ਦੇ ਵਿੱਚੋਂ
ਨਹੀਂ, ਹੁਣ ਨਿਕਲ ਜਾਵਾਂਗੇ।
ਅੱਛਾ, ਤੁਹਾਡੀ ਮਰਜ਼ੀ,
ਹੈਂ?
ਵੇ ਆਪਾਂ ਨੂੰ Lahor ਵਾਲੇ ਪਊਗਾ ਰਸਤਾ।
ਮੈਂ ਨਹੀਂ ਪਰੇਡ ਵੇਖ
ਹਾਂ, ਇਨਸ਼ਾਅੱਲਾ ਇਨਸ਼ਾਅੱਲਾ।
ਹਾਂ, Lahor ਦੇ ਆਪਾਂ ਦਰਸ਼ਨ ਕਰਕੇ ਫਿਰ Faisalabad ਜਾਵਾਂਗੇ, ਆਪਣੀ ਸਟੇ Faisalabad ਆ ਅੱਜ। ਤੇ ਇੱਧਰ ਚੈਕਿੰਗ, ਇੱਥੇ ਚੈੱਕ ਕਰਕੇ ਅੰਦਰ ਲਿਜਾਂਦੇ ਆ। ਤੇ
ਇਹ ਚੈਕਿੰਗ ਏਰੀਆ ਹੈ।
ਇਹ ਸਾਰਾ ਹੀ ਚੈਕਿੰਗ ਏਰੀਆ ਪਾਕਿਸਤਾਨ ਵਾਲੀ ਸਾਈਡ।
ਉਹ ਨਾ ਉਹ ਪਿੱਛੇ ਡੱਕਦੇ ਨੇ ਤੇ ਮੈਂ ਕਿਹਾ ਤੂੰ ਟੈਨਸ਼ਨ ਲੈ, ਮੈਂ ਤੈਨੂੰ ਕਾਲ ਸੁਣਾ ਕੇ ਬੁਲਵਾ ਕੇ ਫਿਰ ਛੱਡਾਂਗਾ।
ਸਰ, ਜਜ਼ਾਕੱਲਾ, ਮਿਹਰਬਾਨੀ।
ਮੈਂ ਕੋਈ ਨਹੀਂ ਚਾਹੀਦਾ, ਮੈਂ ਆਪੇ ਲੈ ਜਾਣਾ।
ਠੀਕ ਹੈ ਜੀ।
ਬੜੇ ਚੱਕਰ ਦਿੰਦੇ
ਲੈ ਤਾਇਆ,
ਲੈ ਨਾ ਨਹੀਂ, ਇਸ ਉਹ ਯਾਰੀ ਦੀ ਖਰਾਬੀ ਆਉਂਦੀ ਆ।
ਨਾ ਨਾ ਛੱਡ ਦੇ ਤਾਇਆ। ਉਹ ਨਹੀਂ ਤਾਇਆ, ਨਹੀਂ, ਓਏ ਨਹੀਂ, ਓਹੋ ਤਾਇਆ, ਤੈਨੂੰ ਭਾਰ ਚੁਕਾ ਕੇ ਕਿਤੇ ਅਸੀਂ ਅੱਲਾ ਨੂੰ ਕਿਤੇ ਮੂੰਹ ਹੋਣਾ।
ਨਾ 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 ਨਾ, ਅੱਲਾ ਖੁਸ਼ ਉਹ ਬਸ। ਨਹੀਂ ਨਹੀਂ, ਕੋਈ ਬਾਤ ਨਹੀਂ, ਇਹੋ ਤੇ ਗੱਲਾਂ ਨੇ ਸਾਰੀਆਂ, ਅੱਜ ਕਰਾਂਗੇ ਤੇ ਕੱਲ੍ਹ ਲੈ ਲਾਂਗੇ।
ਆਏ ਓਏ ਆਏ, ਬਿਲਕੁਲ। ਚਲੋ ਤਾਇਆ, ਬਹੁਤ ਬਹੁਤ ਧੰਨਵਾਦ।
ਅੱਲਾ ਹਾਫਿਜ਼। ਠੀਕ ਹੈ ਬੇਟਾ, ਤੁਹਾਡੀ ਮਿਹਰਬਾਨੀ।
ਤੇ ਤਾਏ ਨੂੰ ਆਪਾਂ ਖੁਸ਼ ਕਰਕੇ ਹੀ ਤੋਰਿਆ ਵਾ, ਇਦਾਂ ਨਹੀਂ ਤੋਰਦੇ।
ਮੈਂ ਆਖਿਆ, ਮੈਂ ਕਿਹਾ ਤੈਨੂੰ ਮੈਂ ਭਾਵੇਂ ਸ਼ਾਹਬਾਦ ਛੱਡ ਕੇ ਆਵਾਂ, ਤੈਨੂੰ ਛੱਡਦਾ ਨਹੀਂ ਮੈਂ ਇੱਥੇ।
ਤਾਏ ਨਾਲ ਪੂਰਾ ਦਿਲ ਰਾਇਆ।
ਅੱਛਾ ਜੀ, ਅੱਲਾ ਹਾਫਿਜ਼।
ਤੇ ਲਓ ਜੀ, ਚਲੋ ਜੀ, ਮੇਰਾ ਫੋਨ ਇੰਡੀਆ ਵਾਲਾ ਹੀ ਨੰਬਰ ਆ, ਹੁਣ ਇੱਥੇ ਦੇਖਦੇ ਆ। ਲਓ ਜੀ, ਵਾਹਿਗੁਰੂ ਦੀ ਕਿਰਪਾ ਨਾਲ ਹੁਣ ਚੱਲੇ ਆ ਆਪਾਂ ਜੀ। ਇਹ ਜ਼ੀਰੋ ਲਾਈਨ ਆ ਸਾਰੀ। Lahor ਰੇਲਵੇ ਸਟੇਸ਼ਨ 23 ਕਿਲੋਮੀਟਰ। ਵਾਹ ਜੀ ਵਾਹ, ਵਾਹ ਜੀ ਵਾਹ।
ਕਹਿੰਦਾ ਨਹੀਂ ਭਾਈ, ਸੌਰੀ, ਉਹ ਫੋਨ ਨੰਬਰ ਨਹੀਂ ਅਸੀਂ ਵਾ ਸਕਦੇ।
ਇਹ ਆ, ਅੱਛਾ ਅੱਛਾ ਜੀ, ਇਹ ਆ ਜ਼ੀਰੋ ਲਾਈਨ ਤੇ ਇਸ ਤੋਂ ਬਾਅਦ ਅੱਗੇ ਪਾਕਿਸਤਾਨ ਦਾ ਸਾਰਾ ਸ਼ੁਰੂ ਹੋ ਜਾਣਾ।
ਮੈਂ
ਪਰ ਜਿੱਥੋਂ ਆਪਾਂ ਹੁਣ ਆਏ ਆ, ਇਹ ਸਾਰੀ ਜ਼ੀਰੋ ਲਾਈਨ ਹੀ ਨਾ।
ਤੇ ਇੱਥੋਂ ਪੂਰੀ ਚੈਕਿੰਗ ਕਰਕੇ ਅੰਦਰ ਜਾਣ ਦਿੰਦੇ ਆ, ਬਿਨਾਂ ਚੈਕਿੰਗ ਤੋਂ ਅੰਦਰ ਨਹੀਂ ਜਾਣ ਦਿੰਦੇ। ਇਹ ਵਾਹਗਾ ਸਟੇਸ਼ਨ ਆ। ਕਿੰਨੀ ਕੁ ਦੂਰ ਆ ਭਾਈ ਵਾਹਗਾ ਸਟੇਸ਼ਨ ਆਪਾਂ?
ਆਪਣਾ ਅੱਗੇ ਇਹ ਆ ਗਿਆ ਨਾ ਵਾਹਗਾ ਸਟੇਸ਼ਨ ਹੈ।
ਹਾਂ, ਵਾਹਗਾ ਸਟੇਸ਼ਨ। ਆਪਾਂ ਸਭ ਤੋਂ ਪਹਿਲਾਂ ਇੱਥੇ 2 ਮਿੰਟ ਭਾਵੇਂ ਰੁਕੀਏ, ਰੁਕਣਾ ਜ਼ਰੂਰ ਆ ਵਾਹਗਾ ਸਟੇਸ਼ਨ। ਇਹਦੇ ਨਾਲ ਵੀ ਬਹੁਤ ਯਾਦਾਂ ਜੁੜੀਆਂ ਸਾਡੇ ਪੁਰਖਿਆਂ ਦੀਆਂ।
ਬੇਸ਼ੱਕ ਇਸੇ ਤਰ੍ਹਾਂ ਹੀ ਹੈ। ਇੱਥੇ ਭਰਾ ਨੂੰ ਖਿਲਾਰ ਕੇ ਆਪਾਂ ਚਾਹ ਪਿਆਵਾਂਗੇ, ਚਾਹ ਪਿਆਵਾਂਗੇ ਪੂਰੇ ਭਾਰ ਵਾਲੀ, ਪੂਰੀ ਚੱਸ ਵਾਲੀ ਚਾਹ ਹੋਏਗੀ।
ਹਾਂਜੀ ਹਾਂਜੀ। ਆਏ ਹਾਏ ਹਾਏ।
ਮੈਂ ਦਿਨੇ ਪੀਤੀ ਆ, ਮੈਂ ਤੇ ਜਦੋਂ ਦਾ ਖਲੋਤਾ ਸੀ ਮੈਂ 4 ਕੱਪ ਚਾਹ ਹੀ ਪੀ ਗਿਆ ਇੱਥੇ ਖਲੋ ਖਲੋ ਕੇ।
ਚਲੋ ਜੀ, ਹੁਣ ਪਹਿਲਾਂ
ਮੈਂ ਕਿਹਾ ਹੁਣ ਇੱਕ ਕੱਪ ਤੁਹਾਡੇ ਨਾਲ ਪੀ ਕੇ ਤੇ ਫਿਰ ਅੱਗੇ ਨਿਕਲਨੇ ਆ, ਕਿਉਂਕਿ ਥਕਾਵਟ ਹੋ ਗਈ ਹੈ ਬਹੁਤ ਜ਼ਿਆਦਾ।
ਸਹੀ ਹੈ।
ਅੱਲਾ ਕਰੇ ਬਾਬਾ ਬੈਠਾ ਹੋਵੇ, ਬਾਬਾ ਬਿੱਲਾ, ਚਾਚਾ ਬਿੱਲਾ ਬੈਠਾ ਹੋਵੇ ਚਾਹ ਵਾਲਾ।
ਮੈਂ ਇੱਥੇ ਚਾਚੇ ਤੇ ਤਾਈ ਬਣਾਉਣ ਆਏ ਆ ਬਸ ਅਸੀਂ। ਇੱਕ ਤਾਇਆ ਮੈਂ ਸਟੇਸ਼ਨ ਤੇ ਬਣਾ ਲਿਆ, ਬਸ ਤਾਈ ਹੀ ਆ ਸਾਡੇ ਸਾਰੇ।
ਅੱਲਾ
ਬਹੁਤ ਯਾਰ ਪਿਆਰ ਕਰਦੇ ਆ ਇਹ ਲੋਕ ਯਾਰ। ਬਸ ਸਾਨੂੰ ਤਾਰਾਂ ਨਾਲ ਹੀ ਵੰਡਿਆ, ਵੈਸੇ ਸਾਡੇ 'ਚ ਕੋਈ ਵੰਡੀਆਂ ਨਹੀਂ, ਸਾਨੂੰ ਸਾਲੇ ਗੋਰੇ ਵੰਡ ਗਏ ਭਾਜੀ, ਇਹ ਪੱਕੀ ਗੱਲ ਆ।
ਹਾਂ, ਇਸੇ ਤਰ੍ਹਾਂ ਹੀ ਹੈ।
ਚਲੋ ਆਜੋ। ਲਓ ਜੀ, ਫਾਈਨਲੀ ਪਾਕਿਸਤਾਨ ਦੀ ਧਰਤੀ ਤੇ ਪੈਰ ਰੱਖਤਾ। ਕਦੇ ਸੋਚਦੇ ਹੀ ਕਿ ਪਾਕਿਸਤਾਨ ਜਾਣਾ, ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨੇ, ਸਿੱਖ ਰਾਜ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰਨੇ। ਜੋ ਖੁਸ਼ੀ ਅੱਜ ਪਾਕਿਸਤਾਨ ਦੇ ਵਿੱਚ ਪੈਰ ਰੱਖ ਕੇ ਹੋਈ ਆ, ਜ਼ਿੰਦਗੀ 'ਚ ਬਹੁਤ ਘੱਟ ਸਮੇਂ ਆ ਇਸ ਤਰ੍ਹਾਂ ਦੀ ਖੁਸ਼ੀ ਹੁੰਦੀ। ਤੇ ਖਾਬ ਨਹੀਂ ਹੁੰਦੇ ਜਿੱਦਾਂ ਖਾਬ, ਕਿਸੇ ਦਾ ਖਾਬ ਪੂਰਾ ਹੋ ਜਾਣਾ, ਸੁਪਨਾ ਪੂਰਾ ਹੋ ਜਾਣਾ, ਅੱਜ ਭਾਜੀ ਉਹ ਚੀਜ਼ ਹੋਈ ਓ, ਅੱਜ ਖਾਬ ਪੂਰਾ ਹੋਇਆ। ਇਹ ਭਾਜੀ ਆਪਣੇ ਆਏ ਨੇ ਤੇ ਇਹਨਾਂ ਨਾਲ ਹੀ ਘੁੰਮਾ ਕੇ ਫਿਰਾਂਗੇ ਅੱਜ ਹੁਣ। ਤੇ ਹੁਣ ਆਪਾਂ ਚੱਲਦੇ ਹਾਂ। ਇਹ ਆ ਜ਼ੀਰੋ ਲਾਈਨ, ਇਸ ਤੋਂ ਅੱਗੇ ਜ਼ੀਰੋ ਲਾਈਨ ਸ਼ੁਰੂ ਹੋ ਜਾਂਦੀ ਆ ਪਰਲੀ ਸਾਈਡ ਪਾਕਿਸਤਾਨ ਦੀ, ਤੇ ਆਪਾਂ ਦੂਸਰੀ ਸਾਈਡ ਤੋਂ ਵਿਖਾਈ ਸੀ, ਉਹ ਤੁਹਾਨੂੰ ਆਪਣੇ ਇੰਡੀਆ ਦੀ ਹੋ ਜਾਂਦੀ ਆ। ਤੇ ਹੁਣ ਭਾਜੀ ਕਹਿੰਦਾ ਕਿ ਇੱਥੇ ਤਾਏ ਕੋ ਚਾਹ ਬਹੁਤ ਵਧੀਆ ਬਣਾਉਂਦੇ ਨੇ।
ਇੱਧਰ ਜਿਹੜਾ ਆਪਾਂ ਸ਼ਹਿਰ ਚਲੇ ਜਾਣਾ ਇਨਸ਼ਾਅੱਲਾ, ਅੱਲਾ ਖੈਰ।
ਇੱਧਰੋਂ ਸਿੱਧਾ ਮੋਟਰਵੇ ਜਾਂਦਾ ਇਹ ਸ਼ਹਿਰ ਨੂੰ, ਪਾਕਿਸਤਾਨ ਦਾ ਝੰਡਾ ਅਮਰੂਦ ਹੀ ਅਮਰੂਦ। ਤੇ ਲੈ ਭਾਜੀ ਨੇ ਤੇ ਦੋ ਮੈਨੂੰ ਵੇਟ ਕਰਦੇ ਕਰਦੇ ਚਾਰ ਚਾਵਾਂ ਪੀਤੀਆਂ ਇਸ ਤਾਏ ਦੀਆਂ। ਉਹ ਕਹਿੰਦੇ ਬਿੱਲੇ ਤਾਏ ਦੀ ਚਾਹ ਬਹੁਤ ਮਸ਼ਹੂਰ ਆ ਵਾਹਗੇ ਬਾਰਡਰ ਤੇ। ਤੇ ਹੁਣ ਚਾਹ ਪੀਵਾਂਗੇ ਬਿੱਲੇ ਤਾਏ ਦੀ। ਤੇ ਲਓ ਜੀ ਲਓ ਭਾਜੀ, ਪੜ੍ਹਿਓ ਕੀ ਲਿਖਿਆ ਉਰਦੂ ਚ।
ਬਿੱਲਾ ਟੀ ਸਟਾਲ, ਬਿੱਲਾ ਟੀ ਸਟਾਲ।
ਅੱਛਾ, ਬਿੱਲਾ ਟੀ ਸਟਾਲ। ਤੇ ਉਹ ਨੇ ਇਹ ਨੇ ਤਾਇਆ ਜੀ, ਤੇ ਇਹਨਾਂ ਦਾ ਸਟਾਲ ਬਹੁਤ ਮਸ਼ਹੂਰ ਆ।
ਇਹ ਤਾਇਆ ਜੀ ਨੇ ਆਪਣੇ ਚਾਹ ਲੈ।
ਇਹਨੂੰ ਬਣਾ ਚੱਲ ਜੀ, ਉਹ ਦੋ ਚਾਵਾਂ ਬਣਾ
ਤੇ ਇਸ ਤਰਫ ਸਿੱਧਾ ਇਹ ਜਿਹੜਾ ਰੋਡ ਆ, ਇਧਰੋਂ ਸਿੱਧਾ Lahor ਨੂੰ ਜਾਂਦਾ। ਲਓ ਜੀ, ਚਾਹ ਆ ਗਈ ਆਪਣੀ।
ਮੋਬਾਈਲ ਤੇ ਦੇ ਜਾ।
ਲਓ, ਤਾਏ ਨਾਲ ਬਣਾਤਾ ਟੇਬਲ, ਇਹ ਆਪਣੇ ਜੁਗਾੜ ਬਈ। ਲਓ ਲਓ ਜੀ, ਪਾਕਿਸਤਾਨ ਦੇ ਵਿੱਚ ਆਪਣੀ ਪਹਿਲੀ ਚਾਹ, ਉਹ ਵੀ ਤਾਹਿਰ ਬਾਈ ਜੀ ਨਾਲ। ਵਾਹ ਜੀ ਵਾਹ,
ਉਹ ਤੇ ਮੈਨੂੰ ਪਤਾ ਜਦੋਂ ਤੂੰ ਰੇੜੇ ਤੇ ਬਹਿ ਕੇ ਆਨੇ ਆ ਹਨਾ, ਉਹ ਮੁੰਡਾ ਹੀ ਲੱਗਣਿਆ ਬੰਦਿਆਂ ਦਾ।
ਚਾਹ ਵਾਕਿਆ ਵਾਹ ਕਮਾਲ ਆ ਬਾਈ, ਗੁੜ ਵਾਲੀ ਚਾਹ, ਕਿਆ ਬਾਤ ਆ। ਲੈ ਤਾਇਆ, ਜਦੋਂ ਵਾਪਸ ਜਾਣਾ ਫਿਰ ਤੇ ਕੋ ਚਾਹ ਪੀ ਕੇ ਜਾਣੀ ਆ। ਲਓ ਜੀ, ਆਪਾਂ ਹੁਣ ਪਹੁੰਚ ਗਏ ਆ ਵਾਹਗਾ ਸ਼ਹਿਰ ਦੇ ਵਿੱਚ, ਜਿੱਥੇ ਆਪਣੇ ਬਜ਼ੁਰਗਾਂ ਦੀਆਂ ਬਹੁਤ ਹੀ ਜ਼ਿਆਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਤੇ ਆਪਾਂ ਭਾਜੀ ਨੂੰ ਹੁਣ ਪੁੱਛਦੇ ਹਾਂ ਇੱਥੋਂ ਵਾਹਗੇ ਸਟੇਸ਼ਨ ਦਾ, ਜੇ ਆਪਣੇ ਇੱਥੋਂ ਬਿਲਕੁਲ ਕੋਲ ਹੋਇਆ ਵਾਹਗਾ ਸਟੇਸ਼ਨ, ਆਪਾਂ ਜ਼ਰੂਰ ਜਾਵਾਂਗੇ। ਜਾਣਾ ਆਪਾਂ Faisalabad ਆ ਹੁਣ ਸਿੱਧੇ, ਤੇ ਉੱਥੇ ਫੰਕਸ਼ਨ ਆ ਲੋਹੜੀ ਦਾ, ਤੇ ਅਗਲੇ ਵਲੋਗ ਦੇ ਵਿੱਚ ਤੁਸੀਂ ਉਹ ਦੇਖਿਓ। ਤੇ ਬਾਕੀ ਦੇਖਦੇ ਹਾਂ, ਹੁਣ ਟਰਾਈ ਕਰਦੇ ਹਾਂ, ਕਿਸੇ ਨੂੰ ਪੁੱਛਦੇ ਹਾਂ ਇੱਥੋਂ ਰੇਲਵੇ ਸਟੇਸ਼ਨ ਕਿੰਨਾ ਕੁ ਦੂਰ ਆ। ਭਾਈ ਨਾ
ਅਸਲਾਮ ਵਾਲੇਕੁਮ ਚਾਚੂ ਬੋਸ, ਆ ਵਾਹਗਾ ਸਟੇਸ਼ਨ ਕਿੱਥੇ ਕਰਕੇ ਹੈ?
ਇਹ
वाघा स्टेशन।
ਹਾਂ, ਰੇਲਵੇ ਸਟੇਸ਼ਨ।
वाघा तो पीछे है।
वाघा पीछे है।
ਨਹੀਂ ਨਹੀਂ, ਵਾਹਗਾ ਰੇਲਵੇ ਸਟੇਸ਼ਨ
वाघा रेलवे स्टेशन आगे।
ਆਗੇ ਕਿੰਨਾ ਅੱਗੇ ਹੈ?
ਅੱਛਾ,
ਕਿੰਨਾ ਕੁ ਆਗੇ?
वाघा रेलवे स्टेशन कह रहे, वाघा वो गढ़शू स्टेशन।
ਉਹ ਤੇ ਰੇਲਵੇ ਸਟੇਸ਼ਨ ਹੈ ਨਾ, ਉਹ ਦੂਜਾ ਹੈ।
रेलवे स्टेशन जाना।
ਨਹੀਂ ਨਹੀਂ, ਉਹ ਦੂਜਾ ਰੇਲਵੇ ਸਟੇਸ਼ਨ, ਕੋਈ ਵਾਹਗਾ ਦਾ ਵੀ ਸਟੇਸ਼ਨ ਹੈ?
ਵਾਘਾ,
वाघा पीछे है ना।
ਨਹੀਂ ਨਹੀਂ, ਇਹਨਾਂ ਨੂੰ ਵੀ ਨਹੀਂ ਪਤਾ।
ਵਾਘਾ ਇਧਰ 8-9 ਮੀਟਰ
तो वाघा इधर ही है, आगे वाघा
ਚਲੋ ਮਿਹਰਬਾਨੀ।
ਆਗੇ।
नहीं।
ਓਕੇ ਓਕੇ, ਧੰਨਵਾਦ। ਲਓ ਜੀ, ਇਹਨਾਂ ਨੂੰ ਨਹੀਂ ਸੀ ਪਤਾ, ਅੱਗੋਂ ਪੁੱਛਦੇ ਆਪਾਂ। ਤੇ ਰੌਣਕਾਂ ਚੈੱਕ ਕਰੋ ਵਾਗੇ ਸ਼ਹਿਰ, ਓਏ ਹੋਏ ਹੋਏ, ਕਿਆ ਬਾਤ। ਇੱਧਰ ਵੀ ਸੇਲ ਤੇ ਸੇਲ, ਦੁਕਾਨਾਂ ਤੇ ਦੁਕਾਨਾਂ ਲੱਗੀ ਤੇ ਬੜੀ ਰੌਣਕ ਆ ਬਾਈ।
ਅਸਲਾਮ ਵਾਲੇਕੁਮ ਭਰਾ ਜੀ, ਕੀ ਹਾਲ ਨੇ?
ਵਾਲੇਕੁਮ ਸਲਾਮ।
ਤਬੀਅਤ ਸ਼ਬੀਅਤ ਠੀਕ ਹੈ ਮਾਸ਼ਾਅੱਲਾ?
ਖੈਰੀਅਤ ਹੈ ਸਰ, ਠੀਕ ਠਾਕ।
ਅੱਛਾ, ਇਹ ਆਪਣੇ ਮਨਦੀਪ ਭਰਾ ਨੇ ਤੇ ਵਾਹਗਾ ਸਟੇਸ਼ਨ ਕੋਈ ਹੈਗਾ ਉਹ ਕਿੱਥੇ ਕਰਕੇ ਵੇ?
ਹਾਂਜੀ, ਉਹ ਤਾਂ ਪਿੱਛੇ ਬਾਰਡਰ ਵਾਲੀ ਸਾਈਡ ਤੇ ਹੈ।
ਅੱਛਾ,
ਹਾਂਜੀ, ਵਾਹਗਾ ਸਟੇਸ਼ਨ ਜਾਣਾ ਤੁਸੀਂ
ਬਾਰਡਰ ਦੇ ਸਾਈਡ
ਹਾਂ, ਨਹੀਂ ਨਹੀਂ ਨਹੀਂ, ਜਾਣਾ ਵਾਹਗਾ ਬਾਰਡਰ ਪਿੱਛੋਂ
ਜਾਂ ਵਾਹਗਾ ਬਾਰਡਰ ਜਾਣਾ?
ਸਟੇਸ਼ਨ ਵੇਖਣਾ ਸੀ।
ਸਟੇਸ਼ਨ ਵੇਖਣਾ?
ਖਾਲੀ ਵੀ ਸਟੇਸ਼ਨ।
ਸਟੇਸ਼ਨ ਤੁਹਾਨੂੰ ਉਹਨਾਂ ਜਾਣ ਨਹੀਂ ਦੇਣਾ, ਉਹ ਤਾਂ ਬਾਰਡਰ ਵਾਲੀ ਸਾਈਡ ਤੇ ਪੈ ਜਾਂਦਾ ਹੈ।
ਅੱਛਾ, ਬਾਰਡਰ ਵਾਲੀ ਸਾਈਡ।
ਤੁਸੀਂ ਵਾਹਗਾ ਬਾਰਡਰ ਜਾਣਾ ਤਾਂ ਸਿੱਧਾ ਪਿੱਛੇ ਕੱਢ ਲਓ ਉਧਰ ਹੀ।
ਅੱਛਾ ਅੱਛਾ, ਨਹੀਂ ਨਹੀਂ, ਉਹ ਵਾਹਗਾ ਬਾਰਡਰ ਤੋਂ ਤੇ ਮੈਂ ਲੈ ਆਇਆ।
ਨਹੀਂ ਫੇਰ ਹਾਂ
ਉਹ ਉਸ ਸਾਈਡ ਤੇ ਅੱਗੇ ਸਟੇਸ਼ਨ ਹੈ, ਉਸ ਅੱਗੇ ਹੈ।
ਅੱਛਾ ਅੱਛਾ ਅੱਛਾ, ਯਾਨੀ ਅੰਦਰ ਹੀ ਹੈ।
ਉਹ ਸਟੇਸ਼ਨ ਅੰਦਰ ਵਾਲੀ ਸਾਈਡ ਤੇ, ਬਾਰਡਰ ਵਾਲੀ ਸਾਈਡ ਤੇ, ਯਾਨੀ ਕਿ ਤੁਸੀਂ ਇੱਥੇ ਆਉਣ ਦੀ ਬਜਾਏ ਨਾ ਅੱਗੇ ਜਾਣਾ ਸੀ ਇਸ ਤਰ੍ਹਾਂ।
ਅੱਛਾ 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 ਅੱਛਾ, ਹਾਂ
ਠੀਕ ਆ,
ਲੇਕਿਨ ਹੁਣ ਸ਼ਾਮ ਹੈ, ਹੁਣ ਨਾ ਹੀ ਜਾਓ ਤਾਂ ਬਿਹਤਰ ਹੈ,
ਠੀਕ ਹੋ ਗਿਆ।
ਠੀਕ।
ਕੱਲ ਚੱਕਰ ਲਾ ਲਿਓ।
ਤੇ ਹੁਣ ਆਪਾਂ ਪਹੁੰਚ ਗਏ ਆ ਦਰੋਗੇ ਵਾਲਾ Lahor ਦੇ ਵਿੱਚ। Lahor ਇੱਥੋਂ ਬਿਲਕੁਲ ਕੋਲ ਹੀ ਆ, ਪਰ ਆਪਾਂ ਜਾਣਾ ਹੁਣ ਸਿੱਧਾ Faisalabad. ਤੇ ਮੈਂ ਕਿਹਾ ਚਲੋ ਤੁਹਾਨੂੰ ਇੱਥੇ ਦੀ ਆਸ ਪਾਸ ਦਿਖਾ ਦਈਏ। ਤੇ ਇਸ ਤਰ੍ਹਾਂ ਦੇ ਇੱਥੇ ਦੇਖੋ, ਓ ਹੋ ਵਾਹ, ਕਿਆ ਬਾਤ ਆ ਯਾਰ। ਆ ਦੇਖੋ ਆਟੋ ਕਿੱਡਾ ਘੈਂਟ ਆ, ਉਹਨਾਂ ਸ਼ਿੰਗਾਰਿਆ ਪਿਆ।
ਵਾਹ। ਤੇ ਇਹ ਆ ਇੱਥੇ ਦਾ ਲੋਕਲ ਮਾਰਕੀਟ। ਤੇ ਆਵਾਜ਼ਾਂ ਮਾਰਦੇ ਆ, ਕੀ ਕਹਿੰਦੇ ਉਹ ਜਿਹੜੇ ਆਪਣੇ ਆਟੋ ਵਾਲੇ, ਇਸ ਤਰ੍ਹਾਂ ਦੇ ਚੱਲਦੇ ਆ ਕੁਛ ਆਟੋ ਇੱਥੇ। ਤੇ ਹੁਣ ਤੁਹਾਨੂੰ ਪਾਕਿਸਤਾਨ ਦਾ ਆਪਾਂ ਦਿਖਾਵਾਂਗੇ ਮੋਟਰਵੇ, ਜਿਹਦੇ ਉੱਪਰ ਆਟੋ ਰਿਕਸ਼ੇ ਜਾਂ ਮੋਟਰਸਾਈਕਲ, ਛੋਟੀਆਂ ਗੱਡੀਆਂ ਸਭ ਮਨਾਹੀ ਆ, ਉਹ ਨਹੀਂ ਜਾ ਸਕਦੀਆਂ, ਸਿਰਫ ਇੱਥੇ ਜਾ ਸਕਦੀਆਂ ਨੇ ਗੱਡੀਆਂ ਜਾ ਸਕਦੀਆਂ ਨੇ। ਤੇ ਇਹ ਉਹ ਸਿਟੀ, ਵਾਹ ਜੀ ਵਾਹ। ਤੇ ਇੱਥੇ ਹੁਣ ਭਾਈ ਇੱਥੇ ਕੀ ਹਿਸਾਬ ਕਿਤਾਬ ਟੋਲ ਦਾ?
60 ਰੁਪਏ।
60 ਰੁਪਏ ਟੋਲ।
ਹਾਂ, ਇਹ ਆਪਣਾ ਛੋਟਾ ਟੂਲ ਹੈ ਨਾ, ਅਜੇ ਮੋਟਰਵੇ ਵਾਲਾ ਨਹੀਂ ਆਇਆ।
ਠੀਕ ਠੀਕ ਠੀਕ।
ਹਾਂ, ਇਹ ਟੂਲ ਹੈ ਛੋਟਾ।
ਇੱਥੇ ਹੁਣ ਟੂਲ ਦਵਾਂ, ਟੂਲ ਹਰ ਪਾਸੇ ਬਹੁਤ ਆ ਬਾਈ, ਇੰਡੀਆ 'ਚ ਵੀ ਸਾਡੇ ਆਪਣੇ ਬਹੁਤ ਆ,
ਹਾਂ, ਉੱਥੇ ਕਿੰਨਾ ਹੈ?
ਉੱਥੇ ਵੀ ਵਾਧੂ ਆ। ਉੱਥੇ ਨਾਰਮਲ ਵੀ ਘੱਟੋ ਘੱਟ 80 ਕੁ ਕਿਲੋਮੀਟਰ ਏਰੀਆ ਦੇ ਵਿੱਚ 210, 220, 270 ਰੁਪਏ ਉੱਥੇ ਦੇ, ਬਹੁਤ ਜ਼ਿਆਦਾ ਟੂਲ।
ਅੱਛਾ, ਸਹੀ ਸਹੀ ਸਹੀ। ਹੂੰ।
ਇੱਥੇ ਸਿਰਫ ਹਜੇ 60 ਰੁਪਏ ਲਏ, ਅੱਗੇ ਦੇਖਦੇ। ਆਹ ਮੈਨੂੰ ਇੱਕ ਗੱਲ ਬਹੁਤ ਘੈਂਟ ਲੱਗੀ ਬਾਈ ਕਿ ਜਿਹੜੇ ਇੱਥੇ ਮੋਟਰਵੇ ਤੇ ਆਹ ਨਹੀਂ ਚੱਲਦੇ ਦੂਜੇ ਮੋਟਰਸਾਈਕਲ ਵਗੈਰਾ, ਸਾਈਕਲ ਵਗੈਰਾ, ਰਿਕਸ਼ੇ ਵਗੈਰਾ, ਇਹ ਨਹੀਂ ਆ। ਇਹ ਸਭ ਤੋਂ ਬੈਸਟ ਗੱਲ ਲੱਗੀ ਮੈਨੂੰ। ਲਓ ਜੀ, ਆਪਾਂ ਹੁਣ ਕਾਫੀ ਸਫ਼ਰ ਤੈਅ ਕਰਕੇ ਸੁੱਖੇ ਕੀ ਪਹੁੰਚ ਗਏ ਆ ਤੇ Faisalabad ਨੂੰ ਜਾ ਰਹੇ ਆ। ਤੇ ਇੱਥੇ ਹੁਣ ਰੈਸਟ ਏਰੀਆ ਬਣਿਆ ਹੋਇਆ ਤੇ ਬਹੁਤ ਹੀ ਘੈਂਟ ਏਰੀਆ ਬਣਾਇਆ ਹੋਇਆ ਇਹਨਾਂ ਨੇ ਰੈਸਟ ਦੇ ਲਈ ਕਿ ਰੁਕੋ, ਆਪਣੀ ਚਾਹ ਸ਼ਾਹ ਪੀਓ, ਜਿਹਨਾਂ ਜੋ ਜੋ ਖਾਣਾ ਉਹ ਖਾਓ। ਇੱਧਰ ਹੀ ਚੈੱਕ ਕਰੋ ਤੁਸੀਂ, ਆਹ ਦੇਖੋ ਸਭ ਤੋਂ ਵਧੀਆ ਚੀਜ਼ ਇੱਧਰ ਰਿਲੈਕਸਿੰਗ ਰੂਮ ਬਣਾਇਆ ਇਹਨਾਂ ਨੇ ਕਿ ਪੈਸੇ ਪਾਓ ਤੇ ਮਸਾਜ ਲਓ। ਇਹ ਯਾਰ ਬਾਹਰ ਵਾਲਾ ਹੀ ਸਿਸਟਮ ਕੀਤਾ ਪਿਆ ਇਹਨਾਂ ਨੇ। ਮੋਟਰਵੇ ਦੀ ਬਹੁਤ ਸੋਹਣੀ ਗੱਲਬਾਤ ਆ, ਬਹੁਤ ਘੈਂਟ, ਤੇ ਮੈਨੂੰ ਯਾਰ ਬੜੀ ਵਧੀਆ ਚੀਜ਼ ਲੱਗੀ ਆ। ਆਓ ਚੱਲਦੇ ਹਾਂ ਹੁਣ, ਇੱਥੇ ਰੁਕੇ ਸੀ ਆਪਾਂ ਵਾਸ਼ਰੂਮ ਕਰਨ ਤੇ ਮੈਂ ਕਿਹਾ ਚਲੋ ਤੁਹਾਨੂੰ ਆਪਾਂ ਥੋੜ੍ਹਾ ਜਿਹਾ ਦਿਖਾ ਦਈਏ ਇਹਨਾਂ ਦਾ ਰੈਸਟ ਏਰੀਆ। ਤੇ ਆਹ ਨਾਲ ਮੋਟਰਵੇ ਆ, ਇੱਧਰ ਮੋਟਰਵੇ ਚੱਲਦਾ ਤੇ ਇਹ ਇੱਧਰ ਰੈਸਟ ਏਰੀਆ। ਵਾਹ। ਨਹੀਂ ਹੁਣ ਕੁਛ ਨਹੀਂ, ਹੁਣ ਆਪਾਂ ਜਾਵਾਂਗੇ ਸਿੱਧਾ Faisalabad. ਇੱਥੇ ਹੁਣ ਆਪਾਂ ਵਾਸ਼ਰੂਮ ਕਰਕੇ ਤੇ ਨਿਕਲਾਂਗੇ ਸਿੱਧਾ ਸਿੱਧਾ ਹੀ Faisalabad ਨੂੰ।
ਮਸ਼ਹੂਰ ਬੱਟ ਕੜਾਈ ਵਾਲੇ।
ਹਾਂ ਤੇ ਵਾਹ ਕਿਆ ਬਾਤ, ਰੌਣਕਾਂ ਹੀ ਰੌਣਕਾਂ। ਤੇ ਸਾਨੂੰ ਥੋੜ੍ਹੀ ਜਿਹੀ ਕਾਹਲੀ ਵੀ ਆ, ਕਾਹਲੀ ਇਸ ਤਰ੍ਹਾਂ ਕਿ ਧੁੰਦ ਨਾ ਹੋ ਜਾਵੇ।
ਕਿ ਫੋਗ ਬੜੀ ਏ ਮੋਟਰਵੇ ਤੇ, ਮੋਟਰਵੇ ਤੇ ਫਿਰ ਉਤਾਰ ਦਿੰਦੇ ਨੇ।
ਹਾਂ ਜੇ
ਹਾਂ।
ਇੱਕ ਚੀਜ਼ ਹੋਰ ਆ ਕਿ ਮੋਟਰਵੇ ਆ ਨਾ ਜਿਹੜਾ, ਜਦੋਂ ਧੁੰਦ ਪੈ ਜਾਂਦੀ ਆ ਤੇ ਇਹਦੇ ਤੋਂ ਉਤਾਰ ਦਿੰਦੇ ਆ ਥੱਲੇ, ਬੰਦ ਕਰ ਦਿੰਦੇ, ਕਲੋਜ਼ ਕਰ ਦਿੰਦੇ, ਬਿਲਕੁਲ ਹੀ ਬੰਦ, ਕੋਈ ਗੱਡੀ ਨਹੀਂ। ਤੇ ਹੁਣ ਆ ਜਾਓ ਆਪਾਂ ਵੀ ਇੱਧਰ ਹੋ ਗਏ ਵਾਸ਼ਰੂਮ, ਫੇਰ ਆਪਾਂ ਨਿਕਲਾਂਗੇ। ਤੇ ਹੁਣ ਆਪਾਂ Faisalabad ਸਿਟੀ ਦੇ ਵਿੱਚ ਇੰਟਰ ਕਰ ਗਏ ਆ ਤੇ ਹੁਣ ਜਾ ਰਹੇ ਆ ਆਪਾਂ ਹੋਟਲ ਵੱਲ ਨੂੰ। ਜਾ ਕੇ ਤੁਹਾਨੂੰ ਥੋੜ੍ਹਾ ਬਹੁਤ ਆਪਾਂ ਦਿਖਾਵਾਂਗੇ। ਤੇ ਬਾਕੀ ਲੋਹੜੀ ਦਾ ਫੰਕਸ਼ਨ ਤੁਸੀਂ ਜੇ ਦੇਖਣਾ ਤੇ ਅਗਲੇ ਵਲੌਗ ਦੇ ਵਿੱਚ ਲੋਹੜੀ ਦਾ ਫੰਕਸ਼ਨ ਜ਼ਰੂਰ ਦੇਖਿਓ। ਤੇ ਸਪੈਸ਼ਲ Faisalabad, ਕਿਉਂਕਿ ਮੈਂ ਰੁਕਣਾ Lahor ਹੀ, ਫਿਰ ਮੋਟਰਵੇ ਬੰਦ ਹੋ ਜਾਂਦਾ, ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ। ਤੇ ਭਾਜੀ ਕਹਿੰਦੇ ਫਿਰ ਆਪਾਂ ਨੂੰ ਤੰਗੀ ਬਹੁਤ ਹੋਊਗੀ, ਉੱਥੇ ਪਹੁੰਚ ਨਹੀਂ ਹੋਣਾ ਲੋਹੜੀ ਦੇ ਫਿਰ ਟਾਈਮ 'ਤੇ।
ਜਿਹੜਾ ਆਪਾਂ ਇਹਨਾਂ ਦਾ ਇਵੈਂਟ ਚੱਲ ਕਰਨਾ ਸੈਲੀਬ੍ਰੇਸ਼ਨ, ਤੇ ਉਹਦੇ ਕਰਕੇ ਫਿਰ ਆਪਾਂ ਹੁਣ ਸਿੱਧਾ ਹੀ ਆ ਗਏ ਆ।